ਤਾਣਾ सदर ਬਟਿੰਡਾ ਨੂੰ ਇੱਕ ਇਨਫਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਲ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ ਹੈ ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੇ ਉੱਤੇ ਵੀ ਜਿਹੜੀ ਉਹਦੀ ਡੈਡ ਬਾਡੀ ਜਿਹੜੀ ਹੈਗੀ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ 3 ਸਾਲ ਡੇਢ ਤੋਂ 2 ਸਾਲ ਦੀ ਬੇਟੀ ਹੈ ਉਦੀ ਲੜਕੀ ਦੀ ਜਸ਼ਮਨਦੀਪ ਕੌਰ ਦੀ ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਨ ਜੀ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਜਿਹੜਾ ਹੈਗਾ ਮਰਡਰ ਦਾ ਕੱਲ 7:30 ਵਜੇ ਪਿੰਡਾ ਚ ਸੀ ਦਰਜ ਕਰ ਲਿਆ ਗਿਆ ਮਕਦਮਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਅ ਕੱਲ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ ਜਿਹੜਾ ਰਾਜਵੀਰ ਸਿੰਘ ਰਾਜਾ ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮਕਦਮਾ ਦਰਜ ਕਰਾਇਆ ਸੀਗਾ ਇੱਕ ਰਾਜੇ ਦੇ ਖਿਲਾਫ ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ ਜਿਹਦੇ ਵਿੱਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਰਸੀ ਵਿਰਕਲ ਨੂੰ ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਈ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ ਸਰਵ ਵਿੱਚ ਮਾਰੀ ਸੀ ਕਈ ਉਹ ਵੀ ਅਸੀਂ ਪ੍ਰਮਾਣਿਤ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ ਕਾਰਨ ਕੀ ਸੀ ਜੀ ਕਾਰਨ ਇਹ ਹੈ ਜੀ ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ ਜਿਹੜਾ ਇੰਟਰ ਕਾਸਟ ਜਿਹੜਾ ਹੈਗਾ ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਔਰ ਰਮਨਦੀਪ ਸ਼ਰਮਾ ਦੇ ਨਾਲ ਜਿਹੜਾ ਉਹਦੇ ਭਾਨ ਦਾ ਲੜਕਾ ਹੈ ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਅ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ ਇਸੇ ਕਰਕੇ ਜਿਹੜਾ ਆਇਆਗਾ ਉਹਨਾਂ ਦਾ ਉਹ ਮਰਡਰ ਕੀਤਾ ਆ ਉਹਦੀ ਲੜਕੀ ਦਾ ਟਾਈਮ ਬੜਾ ਪੈ ਗਿਆ ਸਰ ਮੈਰਿਜ ਹਾਂ ਮੈਰਿਜ ਨੂੰ ਕਰੀ ਪੰਜ ਸਾਲ ਤੋਂ ਉੱਪਰ ਹੋ ਕੇ ਪੰਜ ਸਾਲ ਦੇ ਹੋ ਗਿਆ ਟਾਈਮ ਬਟ ਉਧਰ ਦੀ ਗੱਲ ਹੈ ਵੀ ਕਰਨ ਇਰਿੰਦਰ ਸੀਗਾ ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਆਇਆਗਾ ਉਹ ਗੁੱਸਾ ਸੀ ਇਹ ਉਹਨੇ ਜਿਹੜਾ ਮਰਡਰ ਕਰਤਾ ਹੈ ਦੋਸ਼ੀ ਅਸੀਂ ਗ੍ਰਫਤਾਰ ਕਰ ਲਿਆ ਤਪੀਸ਼ ਕਰ ਰਹੇ ਆ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਦੇ ਉਹ ਵੀ ਅਸੀਂ ਜੇ ਇਸ ਮੁਕਾਦਮੇ ਚ ਵਾਤ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਫਤਾਰ ਕਰਾਂਗੇ ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ ਹੈ ਜੀ ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ ਬਟ ਅਸੀਂ ਇਹਨੂੰ ਕਰ ਰਹੇ ਆ ਅਸੀਂ ਤਪੀਸ਼ ਕਰ ਰਹੇ ਆ ਅਸੀਂ ਟੈਕਨੀਕਲ ਬੇਸ ਤੇ ਉਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜਰੂਰ ਉਹਨੂੰ ਵੀ ਜਰਾ ਗ੍ਰফতার ਕਰਕੇ ਉਹਦੀ ਵੀ ਕਾਰਵਾਈ ਕੀਤੀ ਗਈ ਹੈ। ਮੈਂ ਨਹੀਂ ਮੈਂ ਕੀ ਹੈ ਮੈਂ ਤਾਂ ਇੰਨਾ ਤਾਂ ਕਿ ਬੈਠੀ ਹੈ ਨਾ ਉਹ ਬੜਾ ਮੈਂ ਨਹੀਂ ਕਰਨਾ ਜੀ। ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ-ਨੇੜੇ ਘਰ ਸੀ ਪੰਜ-ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ। ਪਰ ਇੰਨੇ ਇੱਕ ਲੜਕੀ ਤੇ ਜਿਹੜੇ ਫਾਦਰ ਨੇ ਲਓ ਹੈ ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਬੱਚਾ ਦਾ ਡਿਟਾ ਹੈ। ਉੱਥੇ ਮੌਜੂਦ ਸੀਗੇ ਉਹਨਾਂ ਨੇ ਗਿਆਤ ਕੀਤੀ ਗੱਲ ਲੜਕੀ ਦੇ ਫਾਦਰ ਤੇ ਭਰਾ ਨੇ ਸਬਾਹ ਦਾ ਤਰ੍ਹਾਂ ਜਾਉਂਦਾ ਉਲ ਖਾਇਆ ਜੀ ਉਹਨਾਂ ਨੇ ਉਹਨਾਂ ਨੇ ਲਿਖਾਇਆ ਅਸੀਂ ਉਹਨੂੰ ਵੀ ਲੈ ਰਹੇ ਹਾਂ ਉਹ ਵੀ ਨਾਲ ਜਿਹੜਾ ਉਸੇ ਢੰਗ ਨਾਲ ਤਪੀਸ਼ ਕਰ ਰਹੇ ਹਾਂ ਤੇ ਕੱਲ ਹੀ ਦੇਖੋ ਕੱਲ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ ਇੱਕ ਮੇਨ ਦੋਸ਼ੀ ਹੈ ਜਿਹਨੇ ਕਈ ਮਾਰੀ ਸੀ ਉਦੋਂ ਅਸੀਂ ਮੇਨ ਤਾਂ ਫੜੀ ਲੈ ਇੱਕ ਨਾਲ ਦੀ ਨਾਲ ਸਰਦਕਾ ਵੀ ਕੋਈ ਲੜਾਈ ਝਗੜਾ ਹੋਇਆ ਹੈ ਇਹਨਾਂ ਦਾ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਕੰਪਲੇਨਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ ਸਰ ਕੱਲਾ ਬ੍ਰੀਟਿੰਗ ਕਰਦੀ ਹੈ ਉਦੋਂ ਉੱਤੇ ਹਮਲਾ ਕਰਨਾ ਸੀ ਉਹਦਾ ਹਸਬੰਦ ਉੱਤੇ ਹੀ ਹਮਲਾ ਕਰਨਾ ਦੇਖੋ ਇਹ ਤਫਤੀਸ਼ ਦਾ 파ਟਾ ਅੱਜ ਅਸੀਂ ਉਹਨਾਂ ਪੁਲਿਸ ਰਿਮਾਂਡ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਡੰਗਾਈ ਨਾਲ ਕੋਸ਼ਿਸ਼ ਕਰਾਂਗੇ ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਲੈ ਕੇ ਆਵਾਂਗੇ ਸਟੈਂਡ ਤੇ ਮੇਨ ਤੇ ਕਿੱਥੇ ਅਸੀਂ ਕੀਤਾ ਹਾਂ ਜੀ ਮੇਰੇ ਕੋਲ ਬੱਸ ਸਟੈਂਡ ਤੇ ਕੀਤਾ ਹੈ ਇਹ ਮਾਟਰ ਬਿਰਕਲਾ ਬੱਸ ਸਟਾਪ ਤੇ ਬੱਸ ਅੱਡਾ ਸੀ ਉੱਥੇ ਮਤਲਬ ਅਸੀਂ ਮੈਡੀਸਨ ਲਾਈਨ ਤੇ ਕਹ ਰਹੇ ਹਾਂ ਸਾਹਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ ਬੱਸ ਅੱਡਾ ਵੀ ਹੈਗਾ ਨਾਲੇ ਕੋਈ ਕਿ ਇਸੇ ਤਿੰਨ ਤਿੰਨ ਸਾਲ ਹੋ ਗਏ ਪਿਆਰ ਦਾ ਕਿਰਜਾ ਵੀ ਸੀਗਾ ਇੰਨੇ ਸਾਲ ਚ ਜੇ ਕੋਈ ਅੱdade ਗੱਲ ਹੁੰਦੀ ਉਹਨੂੰ ਉਹ ਤੁਰੰਤ ਪੁਲਿਸੇ ਮਿਲਦਾ ਮਾਰਦੇ ਆਂ ਤੇ ਮੂਲੇ ਤਲੀ ਉਹ ਸਾਇਆ ਹੋਂਡਾ ਕਿੰਡ ਵਾਲਿਆਂ ਨੇ ਕਾਹਨੇ ਮੇੜੇ ਵਾਲੇ ਹੋਣੇ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਦੇਖੋ ਹਲੇ ਨਹੀਂ ਇਸ ਤਰ੍ਹਾਂ ਦੀ ਗੱਲ ਹੋਈ ਕੋਈ ਬਟ ਕੋਈ ਹੋਰ ਹੈ ਜੇ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ ਕਰ ਰਹੇ ਆ ਤਾਂ ਪਿੱਛੇ ਕੱਲ ਦਾ ਹੀ ਮੈਟਰ ਹੈ ਤੇ 24 ਘੰਟੇ ਦੇਖੋ ਪੁਲਿਸ ਨੇ ਉਹ 12 ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ ਮੇਨ ਕੰਪਿਊਟਰ ਹੈਗਾ ਉਹਨੂੰ ਅਸੀਂ ਕੈਪਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਅਸੀਂ ਜਿਹੜਾ ਹੈਕਰ ਕਵਰ ਕਰ ਲਿਆ ਮੋਟਰਸਾਈਕਲ ਵੀ ਕਵਰ ਕਰ ਲਿਆ ਹੈਗਾ ਤੇ ਉਹਦੇ ਆਧਾਰ ਨਾਲ ਜਿਹੜਾ ਕੋਸ਼ਿਸ਼ ਕਰਾਂਗੇ ਇੰਟਰਵਿਊਸ਼ਨ ਕਰਾਂਗੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਾਂਗੇ ਸੱਤ ਸੌ ਡੇਢ ਸੌ ਦੀ ਬੱਚੇ ਤਾਂ ਕਿੰਨੀ ਹੱਦ ਤੱਕ ਸੀਗਾ ਜੋ ਉਹ ਇਹ ਘਟਨਾ ਥਾਣੇ ਦੀ ਉਹਦੇ ਵੀ ਸਿਰਫ 60 ਤਾਂ ਲੱਗੀ ਹੋਈ ਐ ਦੇਖੋ ਡਿੱਗੀ ਐ ਜਾਂ ਕੋਈ ਹੋਰ ਐ ਸਿਰਦੀ 60 ਅੰਦਰ ਦੀ 60 ਹੈ ਗਈ ਸੀ ਉਹ ਮੱਜੀ ਹੋਈ ਹੈ ਜਿੱਦ ਕਰਕੇ ਉਹਦਾ ਉਹਦਾ ਸਹਾਈ ਕੀ ਸੀ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ ਪੁਲਿਸ ਨੇ ਹੀ ਨਾਲ ਜਾ ਕੇ ਗੱਡੀ ਭੇਜ ਕੇ ਅਸੀਂ ਦਾਖਲ ਕਰਾਇਆ ਹੈ ਸਾਚਾ ਤੌਰ 'ਤੇ ਲੰਮੈ ਨਹੀਂ ਨਾ ਇਹਨਾਂ ਦਾ ਮੈਟਰ ਸੀਗਾ ਉਹਦੋਂ ਇਹਨਾਂ ਦੇ ਆਪ ਦੋਹਾਂ ਤੜਾ ਨੂੰ ਆ ਬੱਚੇ ਬਾਈ ਨਾ ਮਾ ਦੇ ਕੋਈ ਤੋ टीच ਦਾ 파ਟ ਹੈ ਉਹ ਪੁੱਛਾਂਗੇ ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹ ਅਰੇਂਜਮੈਂਟ ਸੀ ਨਾ ਨਹੀਂ ਜੀ ਲੰਬੇ ਨਹੀਂ ਨਾ ਕਮ ਅਰੇਂਜ ਸੀ ਯਾ ਨਹੀਂ ਲੰਬੇ ਅਰੇਂਜ ਸੀ 거ਸੋ ਪ੍ਰੋਟੈਕਸ਼ਨ ਲੈ ਕੇ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹ ਦੱਸ ਰਿਹਾ ਉਹ ਤੁਹਾਡੇ ਕੋਲ ਆਈਵੀਐ ਸਟੇਟਮੈਂਟ ਉਹ ਹੈਗੀ ਹੈ ਜੀ